ਪਟਿਆਲਾ ਦੇ ਵਿੱਚ ਇੱਕ ਦਰਦਨਾਕ ਸੜਕ ਹਾਦਸਾ ਵਾਪਰਿਆ। ਪਟਿਆਲਾ ਸਮਾਣਾ ਰੋਡ ਤੇ ਪੀਆਰਟੀਸੀ ਦੀ ਬੱਸ ਤੇ ਟੈਂਪੂ ਦੀ ਆਪਸ ਦੇ ਵਿੱਚ ਟੱਕਰ ਹੋ ਗਈ। ਟੈਂਪੂ ਵਿੱਚ ਸਵਾਰ ਤਿੰਨ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਬੱਸ ਦੇ ਵਿੱਚ ਸਵਾਰ 16 ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਜ਼ਖਮੀ ਲੋਕਾਂ ਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ। ਸਮਾਣਾ ਪਟਿਆਲਾ ਰੋਡ ਦੇ ਉੱਤੇ ਸੜਕ ਹਾਦਸਾ ਵਾਪਰਿਆ ਹੈ। ਇਸ ਖਬਰ ਤੇ ਸਾਡੇ ਨਾਲ ਜੁੜੇ ਹੋਏ ਨੇ ਸਾਡੇ ਸਹਿਯੋਗੀ ਅਰਵਿੰਦਰ ਆਲੂਵਾਲੀਆ। ਅਰਵਿੰਦਰ ਜੀ, ਕਿਸ ਤਰ੍ਹਾਂ ਵਾਪਰਿਆ ਇਹ ਹਾਦਸਾ?
ਸ਼ੈਰੀ, ਜਦੋਂ ਅੱਜ ਸਵੇਰੇ ਇੱਕ ਪੀਆਰਟੀਸੀ ਦੀ ਬੱਸ ਸਮਾਣਾ ਤੋਂ ਪਟਿਆਲਾ ਆ ਰਹੀ ਸੀ ਤਾਂ ਉਸੇ ਸਾਈਡ ਤੋਂ ਇਹੀ ਟੈਂਪੂ ਜੋ ਹੈ ਉਹ ਵੀ ਆ ਰਿਹਾ ਸੀਗਾ ਔਰ ਟੈਂਪੂ ਨੇ ਜਦੋਂ ਬੱਸ ਨੂੰ ਕ੍ਰਾਸ ਕਰਨਾ ਚਾਹਿਆ ਤਾਂ ਉਸ ਵੇਲੇ ਇਹ ਹਾਦਸਾ ਵਾਪਰਿਆ। ਹਾਲਾਂਕਿ ਐਗਜ਼ੈਕਟ ਕਾਰਨਾਂ ਦੀ ਜਾਂਚ ਪੁਲਿਸ ਕਰ ਰਹੀ ਹੈ, ਪਰ ਸਭ ਤੋਂ ਪਹਿਲਾਂ ਜੋ ਕੰਮ ਸੀ ਪੁਲਿਸ ਦਾ ਜਾਂ ਪ੍ਰਸ਼ਾਸਨ ਦਾ, ਉਹਨਾਂ ਨੇ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਹੈ ਔਰ ਤਿੰਨ ਦੀ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਮੌਤ ਹੋ ਚੁੱਕੀ ਹੈ ਇਸ ਹਾਦਸੇ 'ਚ।
ਜੀ ਅਰਵਿੰਦਰ, ਜ਼ਖਮੀਆਂ ਬਾਰੇ ਕੀ ਹੁਣ ਤੱਕ ਜਾਣਕਾਰੀ ਮਿਲ ਪਾਈ ਕਿ ਉਹਨਾਂ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ?
ਜੀ, ਉਹਨਾਂ ਦੀ ਹਾਲਤ ਠੀਕ ਹੈ ਇਸ ਵੇਲੇ। ਡਾਕਟਰਸ ਦਾ ਇਹੀ ਕਹਿਣਾ ਹੈ ਕਿ ਇਹਨਾਂ ਦੇ ਵਿੱਚੋਂ ਕੋਈ ਗੰਭੀਰ ਤੌਰ ਤੇ ਜ਼ਖਮੀ ਨਹੀਂ ਹੈ, ਪਰ ਉਹਨਾਂ ਦੀ ਹਾਲਤ ਠੀਕ ਹੈ।
ਜੀ ਸ਼ੁਕਰੀਆ ਅਰਵਿੰਦਰ ਆਲੂਵਾਲੀਆ ਜੀ ਇਸ ਖਬਰ ਤੇ ਬਣੇ ਰਹਿਣ ਦੇ ਲਈ। ਸਮਾਣਾ ਪਟਿਆਲਾ ਰੋਡ ਦੇ ਉੱਤੇ ਸੜਕ ਹਾਦਸਾ ਵਾਪਰਿਆ। ਹਾਲਾਂਕਿ ਹਾਦਸੇ ਦੇ ਕਾਰਨਾਂ ਨੂੰ ਜਾਣਨ ਦੇ ਵਿੱਚ ਪੁਲਿਸ ਜੁਟੀ ਹੋਈ ਹੈ, ਪਰ ਜਾਣਕਾਰੀ ਮੁਤਾਬਕ ਟੈਂਪੂ ਨੇ ਬੱਸ ਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਦੇ ਕਾਰਨ ਇਹ ਹਾਦਸਾ ਵਾਪਰਿਆ। ਹਾਦਸੇ ਦੇ ਵਿੱਚ ਟੈਂਪੂ ਵਿੱਚ ਸਵਾਰ ਤਿੰਨ ਲੋਕਾਂ ਦੀ ਤਾਂ ਮੌਤ ਹੋ ਗਈ ਤੇ ਜੋ ਲੋਕ ਜ਼ਖਮੀ ਨੇ ਉਹਨਾਂ ਦੀ ਹਾਲਤ ਵੀ ਫਿਲਹਾਲ ਠੀਕ ਦੱਸੀ ਜਾ ਰਹੀ ਹੈ।